ਉੱਥੇ ਰਹੇ ਸੀ, ਛੱਡਣ ਦਾ ਕਾਰਨ ਕੀ ਹੈ?
ਹਾਂਜੀ, ਮੇਰਾ ਨਾਮ ਜੀ ਡਾਕਟਰ ਸੰਦੀਪ ਸਿੰਘ ਸੰਧਾ ਹੈ ਜੀ। ਮੇਰੀ ਬੈਚਲਰ ਇੱਥੋਂ IIT Roorkee ਤੋਂ ਆ, ਮਾਸਟਰ ਤੇ PhD University of California Los Angeles ਤੋਂ ਆ। ਅਮਰੀਕਾ ਵਿੱਚ ਮੈਂ ਅਰਾਊਂਡ 8 ਟੂ 9 ਇਅਰਸ ਰਿਹਾ ਸੀ। ਉੱਥੇ ਰਹਿੰਦਿਆਂ ਹੋਇਆਂ ਬਹੁਤ ਵੱਡੀਆਂ ਕੰਪਨੀਆਂ ਵਿੱਚ AI lead ਕੀਤੀ ਹੈ, Amazon, Oracle, IBM Research, Teradata, Arm, most recently Abacus ਵਿੱਚ ਕੰਮ ਕੀਤਾ। ਉੱਥੇ ਰਹਿੰਦੇ ਹੋਏ ਅਸੀਂ ਕਾਫੀ ਬੱਚਿਆਂ ਨੂੰ ਪੜ੍ਹਾਉਂਦੇ ਸੀ ਉੱਥੇ ਵੀ। ਸਾਡਾ ਇੱਥੇ ਮੇਨ ਆਉਣ ਦਾ ਕਾਰਨ ਇਹ ਸੀ ਕਿ ਜੋ ਆਉਣ ਵਾਲਾ 10-15 ਸਾਲ ਜੋ ਯੁੱਗ ਹੈ, AI ਦਾ ਯੁੱਗ ਹੈ। AI ਨੇ ਡਾਕਟਰਸ, ਇੰਜੀਨੀਅਰਸ, ਲੋਇਰ ਸਭ ਵਿੱਚ ਵੜ ਜਾਣਾ, ਫਾਰਮਰਸ ਵਿੱਚ ਵੀ ਵੜ ਜਾਣਾ, ਹਰ ਕਿੱਤੇ ਵਿੱਚ ਵੜਨਾ। ਇਸ ਲਈ ਇਹਨੇ ਸਾਨੂੰ ਯੂਜ਼ਰਸ ਬਣਾ ਦੇਣਾ ਕਿ ਸਾਡੇ ਬੱਚੇ AI create ਕਰਨਾ ਸਿੱਖਣਗੇ ਕਿ ਨਹੀਂ, ਉਹ ਸਭ ਤੋਂ ਵੱਡਾ ਚੈਲੰਜ ਸੀ, ਕਿਉਂਕਿ ਸਾਡੇ ਛੋਟੇ ਪਿੰਡਾਂ ਸ਼ਹਿਰਾਂ ਵਿੱਚ ਇਹ ਗਾਈਡੈਂਸ ਬਿਲਕੁਲ ਮਿਸਿੰਗ ਸੀ। ਅਸੀਂ ਇੱਥੇ ਆਏ 2025 ਵਿੱਚ, ਪੂਰਾ ਮਨ ਬਣਾਇਆ ਜਦੋਂ ਅਸੀਂ ਪੂਰੇ ਟ੍ਰਾਂਸਫਰ ਹੋਏ, ਮਤਲਬ 2-2.5 ਮਹੀਨਿਆਂ ਵਿੱਚ ਅਸੀਂ ਕਲਾਸਿਸ ਸ਼ੁਰੂ ਕੀਤੀਆਂ। ਪਹਿਲੇ ਬੈਚ ਵਿੱਚ ਸਾਡੇ ਕੋਲ 600 ਤੋਂ ਵੱਧ ਬੱਚਾ ਰਜਿਸਟਰਡ ਆ, ਜੋ ਅਲੱਗ-ਅਲੱਗ 80 ਪਲੱਸ ਸਿਟੀਜ਼ ਇੰਡੀਆ ਤੋਂ ਰਜਿਸਟਰਡ ਆ। ਕੁਝ ਬੱਚੇ ਅਮਰੀਕਾ, ਯੂਰਪ, ਇਵਨ ਅਫਰੀਕਾ ਤੋਂ ਵੀ ਬੱਚੇ ਪੜ੍ਹਦੇ ਨੇ। ਅਸੀਂ ਬੱਚਿਆਂ ਨੂੰ ਆਉਣ ਵਾਲੇ ਯੁੱਗ ਵਿੱਚ ਜੋ AI use ਹੁੰਦੀ ਆ, ਉਹ ਬਣਾਉਣੀ ਸਿਖਾਉਂਦੇ ਆ, ਕਿਉਂਕਿ ਮੇਰੀ PhD ਵੀ ਇਸ ਵਿੱਚ ਹੀ ਆ। ਤੁਹਾਡੇ ਸਾਰੇ ਹੱਥਾਂ ਵਿੱਚ ਫੋਨ ਫੜੇ ਨੇ, ਫੋਨ ਦੇ CPU design ਜੋ AI ਨਾਲ ਹੁੰਦੇ ਨੇ, ਉਹ ਮੇਰੀ PhD 'ਚ ਮੈਂ ਬਣਾਈ ਹੋਈ ਹੈ। ਮਤਲਬ ਬਹੁਤ ਸਾਰੇ ਲੋਕ AI ਦਾ ਕੰਮ ਸਾਡਾ ਵਰਤਦੇ ਵੀ ਨੇ। ਸਾਡਾ ਇੱਥੇ ਮੇਨ ਆਉਣ ਦਾ ਕਾਰਨ ਸੀ ਕਿ ਬੱਚਿਆਂ ਨੂੰ ਸੇਧ ਮਿਲੇ, ਉਹਨਾਂ ਲਈ ਕੈਰੀਅਰ ਆਪਸ਼ਨਸ ਬਣਨ, ਉਹਨਾਂ ਨੂੰ ਬਹੁਤ ਸੌਖੇ ਤਰੀਕੇ ਨਾਲ ਪੰਜਾਬੀ ਵਿੱਚ ਵੀ AI ਸਿਖਾਈ ਜਾਏ ਅਤੇ ਤਾਂ ਕਿ ਉਹ ਜੋ ਫਿਊਚਰ ਆਉਣ ਵਾਲਾ ਉਸ ਲਈ ਤਿਆਰ ਹੋਣ। ਜੋ ਅੱਜ ਅਸੀਂ ਸਕੂਲਾਂ ਵਿੱਚ ਬੱਚਿਆਂ ਨੂੰ ਪੜ੍ਹਾ ਰਹੇ ਹਾਂ 8ਵੀਂ, 9ਵੀਂ, 10ਵੀਂ ਵਿੱਚ, ਉਹ ਜੋ ਜਦੋਂ ਉਹਨਾਂ ਮਾਰਕੀਟ ਵਿੱਚ ਜਾਣਾ, ਬਹੁਤ ਕੁਝ ਬਦਲ ਜਾਣਾ, ਉਹਨਾਂ ਦੇ ਕੰਮ ਬਹੁਤ ਕੁਝ ਨਹੀਂ ਆਉਣ ਵਾਲਾ। ਜੋ ਅਗਾਂਹ ਦਾ ਯੁੱਗ ਹੈ, ਬਹੁਤ ਜ਼ਿਆਦਾ ਬਦਲ ਗਿਆ। AI ਨੇ ਸਭ ਕੁਝ ਚੇਂਜ ਕਰ ਦੇਣਾ, ਅਸੀਂ ਕਹਿ ਲਓ ਬਹੁਤ ਸਾਰੀਆਂ ਨੌਕਰੀਆਂ ਨੂੰ ਬਦਲ ਦੇਣਾ, ਬਹੁਤ ਸਾਰੇ ਕਿੱਤੇ ਨਵੇਂ ਪੈਦਾ ਕਰ ਦੇਣੇ। ਉਹਨਾਂ ਸਭ ਲਈ ਬੱਚੇ ਕਿਵੇਂ ਤਿਆਰ ਹੋਣ, ਇਸ ਲਈ ਅਸੀਂ ਵਾਪਸ ਆਏ ਜੀ। ਹਾਂਜੀ।
ਡਾਕਟਰ ਸਾਹਿਬ, ਲੋਕੀ 50-50 ਲੱਖ ਰੁਪਏ ਲਾ ਕੇ ਅਮਰੀਕਾ ਸੈੱਟ ਹੋਣ ਜਾ ਰਹੇ, ਕਰੋੜ ਰੁਪਏ ਲਾ ਕੇ ਗਏ। ਤੁਸੀਂ ਆਪਣਾ Sukh ਚੈਨ ਛੱਡ ਕੇ, ਕਰੋੜਾਂ ਦੀਆਂ ਤਨਖਾਹਾਂ ਛੱਡ ਕੇ ਤੇ ਪੰਜਾਬ ਦੇ ਵਿੱਚ ਆ ਗਏ।
ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਅਮਰੀਕਾ ਵਿੱਚ ਸਾਡੇ ਕੋਲ EB1A ਸੀ, ਜੋ ਗ੍ਰੀਨ ਕਾਰਡ ਹੁੰਦਾ। EB1A ਉਹਨਾਂ ਨੂੰ ਮਿਲਦਾ ਹੈ ਜਿਹੜੇ ਜਿਹੜੇ ਬਹੁਤ ਜ਼ਿਆਦਾ ਜਿਨ੍ਹਾਂ ਦੀ ਰਿਸਰਚ ਹੁੰਦੀ ਆ, ਬਹੁਤ ਉੱਪਰ ਤੱਕ ਪਬਲੀਕੇਸ਼ਨਸ ਕੀਤੇ ਹੁੰਦੇ ਨੇ, ਰਿਕਮੈਂਡੇਸ਼ਨਸ ਹੁੰਦੀਆਂ ਨੇ। ਤੁਸੀਂ ਥੋੜਾ ਸਰਚ ਕਰਿਓ। ਮਤਲਬ ਇਹਦਾ ਇਹ ਵੀ ਹੈ ਕਿ ਤੁਸੀਂ ਕਦੇ ਵੀ ਜਾ ਸਕਦੇ ਹੋ। ਤੁਹਾਡੀ ਪ੍ਰੋਫਾਈਲ ਇੰਨੀ ਸਟਰੋਂਗ ਹੁੰਦੀ ਹੈ ਕਿ ਤੁਹਾਨੂੰ ਗ੍ਰੀਨ ਕਾਰਡ ਅਮਰੀਕਾ ਇੱਥੋਂ ਵੀ ਦੇ ਦਿੰਦਾ। ਤੁਸੀਂ EB1A top university ਆਪਣੇ ਇੱਥੋਂ ਵੀ ਲੈਂਦੀਆਂ ਨੇ। ਇਸ ਲਈ ਜਾਣਾ ਕਦੇ ਔਖਾ ਨਹੀਂ ਸੀ। ਬਹੁਤ ਸੋਹਣਾ ਸਾਡਾ ਫਰਜ਼ ਇਹ ਸੀ ਜਾਣ ਦਾ ਕਿ ਅਸੀਂ ਉੱਥੇ ਜਾ ਕੇ ਗਿਆਨ ਹਾਸਲ ਕਰੀਏ। UCLA America ਦੀ ਟੌਪ ਯੂਨੀਵਰਸਿਟੀ ਮੰਨੀ ਜਾਂਦੀ ਹੈ, ਨੰਬਰ 1 ਪਬਲਿਕ ਸਕੂਲ ਉਹਨੂੰ ਕਹਿੰਦੇ ਆ, ਜਿੱਥੇ ਅਸੀਂ PhD ਕੀਤੀ ਸੀ। ਉਹ ਜਿਵੇਂ ਆਪਣੇ ਇੰਡੀਆ ਵਿੱਚ IIT top ਆਪਾਂ ਕਹਿੰਦੇ ਆ, ਉਸ ਤਰ੍ਹਾਂ ਦੀ ਆ ਉਹ ਪਬਲਿਕ ਸਕੂਲ ਨੇ। ਉੱਥੇ ਰਹਿ ਕੇ I think ਅਸੀਂ ਇੱਥੇ ਵੀ ਵਾਪਸ ਆਏ ਤਾਂ ਸਾਡੇ ਕੋਲ Sukh ਸਹੂਲਤਾਂ ਦੀ ਕਮੀ ਨਹੀਂ ਆ। ਸਾਡੇ ਬੱਚੇ ਅਸੀਂ ਅਗਾਂਹ ਕਰੀਏ, ਕੋਸ਼ਿਸ਼ ਇਹੀ ਹੈ ਕਿ ਜੇ ਸਾਡੇ ਬੱਚੇ ਦਿੱਲੀ, ਬੈਂਗਲੌਰ ਤੋਂ ਸਿੱਖਣਗੇ, ਉਹਨਾਂ ਦਾ ਪਤਾ ਨਹੀਂ ਕਦੋਂ ਸਿਖਾਣਾ। ਦਿਲ ਸੀ ਕਿ ਆਪਦੇ ਬੱਚਿਆਂ ਨੂੰ, ਪਿੰਡਾਂ ਦੇ ਬੱਚਿਆਂ ਨੂੰ ਆਪ ਹੀ ਸਿਖਾਈਏ। ਇਸ ਲਈ ਸਾਡੇ ਕੋਲ ਬਹੁਤ ਸਾਰੇ ਬੱਚੇ ਛੋਟੇ ਪਿੰਡਾਂ ਤੋਂ ਨੇ, ਜਿਨ੍ਹਾਂ ਕੋਲ ਲੈਪਟਾਪਸ ਵੀ ਨਹੀਂ ਹੈਗੇ, ਫੋਨ ਤੇ ਹੀ ਜੁਆਇਨ ਕਰਦੇ ਨੇ। ਉਹਨਾਂ ਵਾਸਤੇ ਕੁਝ ਕਰਨ ਵਾਸਤੇ ਹੀ ਮਨ ਬਣਾਇਆ ਸੀ ਤੇ ਇਹ ਅਸੀਂ ਇੱਕ ਗੱਲੋਂ ਸੇਵਾ ਵਜੋਂ, ਦਸਵੰਧ ਵਜੋਂ ਹੀ ਸਮਾਂ ਕੱਢਦੇ ਹਾਂ, ਸੇਵਾ ਵਜੋਂ ਹੀ ਕਰਦੇ ਹਾਂ। ਜਿਵੇਂ ਤੁਹਾਨੂੰ ਦੱਸਿਆ ਕਿ ਸ਼੍ਰੋਮਣੀ ਕਮੇਟੀ ਨਾਲ ਵੀ ਸਾਡਾ ਅੱਜ ਇਹੀ ਗੱਲ ਹੋਈ ਕਿ ਜਿੰਨੇ ਵੀ ਬੱਚੇ ਸ਼੍ਰੋਮਣੀ ਕਮੇਟੀ ਦੇ ਸਕੂਲ ਵਾਲੇ ਸਾਡੇ ਨਾਲ ਜੁੜਨਗੇ, ਉਹਨਾਂ ਤੋਂ ਅਸੀਂ ਕੋਈ ਚਾਰਜਸ ਨਹੀਂ ਲੈਣੇ। ਸਾਡਾ ਦਿਲ ਹੈ ਕਿ ਉਹ ਪੜ੍ਹਨ, ਉਹ ਇੰਟਰੋ ਕੋਰਸਸ ਲੈਣ, ਇਸ ਲਈ ਤਿਆਰ ਹੋਣ ਤਾਂ ਕਿ ਉਹਨਾਂ ਲਈ ਅੱਗੇ ਬਹੁਤ ਸਾਰੇ ਭਵਿੱਖ ਵਿੱਚ ਰਾਹ ਖੁੱਲਣ। ਹਾਂਜੀ।
ਪਤਾ ਸੀ, ਡਾਇਰੈਕਸ਼ਨ ਨਹੀਂ ਪਤਾ ਸੀ। ਬਹੁਤ ਧੱਕੇ ਠੇਡੇ ਖਾ ਕੇ ਸਿੱਖੀ। ਤਾਂ I think ਵਾਪਸ ਆਉਣ ਦਾ ਇੱਕ ਮੋਟਿਵ ਇਹ ਵੀ ਸੀ ਕਿ ਹੁਣ ਜਿਹੜੀਆਂ ਅਗਲੀਆਂ ਪੀੜ੍ਹੀਆਂ ਨੇ ਸਾਡੀਆਂ, ਆਪਣੀ ਕਮਿਊਨਿਟੀ ਵਿੱਚ ਨੇ ਜਾਂ ਆਪਣੇ ਪੰਜਾਬ ਦੇ ਬੱਚੇ ਨੇ ਜਾਂ ਆਪਣੇ ਇੰਡੀਆ ਦੇ ਬੱਚੇ ਨੇ, ਅਸੀਂ ਉਹਨਾਂ ਦੇ ਜਿਹੜੇ ਅੱਗੇ ਰਾਹ ਨੇ ਉਹਨਾਂ ਨੂੰ ਡਾਇਰੈਕਸ਼ਨ ਦਈਏ ਤੇ ਉਹਨਾਂ ਦੇ ਰਾਹ 'ਚੋਂ ਜਿਹੜੇ ਕੰਡੇ ਥੋੜ੍ਹੇ ਚੁੱਕ ਦਈਏ ਕਿ ਉਹਨਾਂ ਨੂੰ ਵੀ ਇੱਕ ਡਾਇਰੈਕਸ਼ਨ ਮਿਲ ਜਾਏਗੀ। ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਸੌਖੀਆਂ ਹੁੰਦੀਆਂ ਨੇ, ਇੰਨੀਆਂ ਟੇਢੀਆਂ ਹੁੰਦੀਆਂ ਨਹੀਂ, ਬਸ ਤੁਸੀਂ ਥੋੜ੍ਹਾ ਜਿਹਾ ਉਹਨਾਂ ਨੂੰ ਦੱਸ ਦਿਓ ਤੇ ਉਹ ਡਾਇਰੈਕਸ਼ਨ ਮਿਲ ਜਾਂਦੀ ਹੈ। ਸੋ I think ਉਹ ਦੋ ਮੇਜਰ ਫੈਕਟਰ ਸੀ, ਇੱਕ ਸਾਡੀ ਆਪਣੀ ਜਿਹੜੀ ਮੇਰੀ ਪਰਸਨਲੀ ਕਿ ਮੇਰੇ ਅੱਗੇ ਬੱਚੇ ਜਿਹੜੇ ਨੇ ਉਹ ਇੱਥੇ ਆਪਣੇ ਦਾਦਾ ਦਾਦੀ ਤੇ ਨਾਨਾ ਨਾਨੀ ਨਾਲ ਖੇਡਣ ਤੇ ਉਹਨਾਂ ਦੇ ਹੱਥਾਂ 'ਚ ਵੱਡੇ ਹੋਣ, ਐਂਡ ਸੈਕੰਡਲੀ ਕਿ ਐਜੂਕੇਸ਼ਨ ਦੇ ਪੁਆਇੰਟ ਆਫ View ਦੇ ਨਾਲ ਜਿਹੜੇ ਇੱਥੋਂ ਦੇ ਸਟੂਡੈਂਟਸ ਨੇ ਉਹਨਾਂ ਨੂੰ ਇੱਕ ਚੰਗੀ ਸੇਧ ਦਈਏ, ਡਾਇਰੈਕਸ਼ਨ ਦਈਏ।
ਸ਼੍ਰੋਮਣੀ ਕਮੇਟੀ ਦੇ ਵੱਲੋਂ ਸੋਨੋ ਸਨਮਾਨਿਤ ਕੀਤਾ ਗਿਆ ਖੇਲ ਵਾਲਾ।
ਮੈਡਮ, ਉਹਨਾਂ ਨੂੰ ਕੁਝ ਕਹਿਣਾ?
ਬਹੁਤ ਵਧੀਆ ਜੀ, ਹੁਣ ਇਸ ਦਰ ਤੋਂ ਵੱਡਾ ਕੋਈ ਦਰ ਹੈ? ਇੱਕ ਸਿੱਖ ਹੋਣ ਦੇ ਨਾਤੇ ਵੀ ਮਾਣ ਮਹਿਸੂਸ ਹੁੰਦਾ ਹੈ ਤੇ ਮੇਰੇ ਕੋਲ ਸ਼ਬਦ ਨਹੀਂ ਨੇ। ਅਸੀਂ ਇਸ ਧਰਤੀ ਤੇ ਆਏ ਹਾਂ ਤੇ ਇਸ ਤੋਂ ਗੁਰੂ ਰਾਮਦਾਸ ਜੀ ਦਾ ਆਸ਼ੀਰਵਾਦ ਮਿਲਿਆ ਹੈ। ਮੈਨੂੰ ਲੱਗਦਾ ਹੈ ਕਿ ਪੋਜ਼ੀਟਿਵ ਤਾਂ ਪਹਿਲਾਂ ਹੀ ਸੀ ਐਂਡ I think ਇਹ ਤੋਂ ਬਾਅਦ ਹੋਰ ਪੋਜ਼ੀਟਿਵ ਆ ਕਿ ਜਿਹੜੀ ਅਸੀਂ ਇਨੀਸ਼ੀਏਟਿਵ ਲਿਆ ਹੈ ਹੁਣ ਚੜ੍ਹਦੀ ਕਲਾ ਵਿੱਚ ਹੀ ਜਾਏਗਾ।
ਮੈਡਮ, ਉਹ ਪੰਜਾਬ ਦੇ ਬੱਚਿਆਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਜਿਹੜੇ ਬਾਹਰ ਜਾਂਦੇ ਪਏ ਆ?
ਮੇਰੇ ਇਹਦਾ ਪਰਸਪੈਕਟਿਵ ਇਹ ਹੈ ਕਿ ਬਾਹਰ ਜਾਣਾ ਗਲਤ ਨਹੀਂ ਹੈ, ਬਾਹਰ ਜਾਣਾ ਟਾਰਗੇਟ ਨਹੀਂ ਹੋਣਾ ਚਾਹੀਦਾ। ਸੋ ਜਦੋਂ ਅਸੀਂ ਗਏ ਸੀਗੇ ਬਾਹਰ, ਤਾਂ ਸਾਡਾ ਮਨੋਰਥ ਇਹ ਨਹੀਂ ਸੀ ਕਿ ਅਸੀਂ ਬਾਹਰ ਜਾਣਾ ਇਸ ਲਈ ਅਸੀਂ ਪੜ੍ਹੀਏ ਜਾਂ ਇਸ ਲਈ ਅਸੀਂ ਵੀਜ਼ਾ ਲਾਈਏ ਜਾਂ ਇਸ ਲਈ ਐਫਰਟ ਕਰੀਏ। ਮੋਟਿਵ ਇਹ ਸੀਗਾ ਕਿ ਅਸੀਂ ਪੜ੍ਹਨਾ ਹੈ, ਅਸੀਂ ਵਰਲਡ ਕਲਾਸ ਐਜੂਕੇਸ਼ਨ ਲੈਣੀ ਹੈ। ਬਾਹਰ ਜਾਣਾ ਉਸਦਾ ਇੱਕ ਜ਼ਰੀਆ ਸੀ। So it was a tool for us ਕਿ ਉੱਥੇ ਇੱਕ ਵਰਲਡ ਕਲਾਸ ਐਜੂਕੇਸ਼ਨ ਹੈ ਜਿਹੜੀ ਸਾਡੇ ਇੰਸਟੀਟਿਊਸ਼ਨਸ ਵਿੱਚ ਅਨਫੋਰਚੂਨੇਟਲੀ ਹਾਲੇ ਤੱਕ ਮਿਸਿੰਗ ਹੈ। ਸੋ I think ਕਿ ਜਿਹੜੇ ਬੱਚੇ ਬਾਹਰ ਵੀ ਜਾਂਦੇ ਨੇ ਜਾਂ ਉਹਨੂੰ ਐਕਸਪਲੋਰ ਕਰਨਾ ਚਾਹੁੰਦੇ ਨੇ, ਐਕਸਪਲੋਰ ਕਰਨਾ ਚਾਹੀਦਾ, ਦੁਨੀਆ ਦੇਖਣੀ ਚਾਹੀਦੀ ਹੈ, ਪਰ ਟਾਰਗੇਟ ਕਰੋ, ਵੱਡੇ ਡ੍ਰੀਮਸ ਰੱਖੋ। So if you want to go abroad ਤਾਂ ਵੱਡੀਆਂ ਯੂਨੀਵਰਸਿਟੀਜ਼ ਨੂੰ ਟਾਰਗੇਟ ਕਰੋ। ਪਲੱਸ 2 ਕਰਕੇ, ਡਿਪਲੋਮਾ ਕਰਕੇ ਤੁਸੀਂ ਉੱਥੇ ਜਾਂਦੇ ਹੋ, ਤੁਸੀਂ ਛੋਟੇ ਮੋਟੇ ਕਿੱਤੇ ਕਰਦੇ ਹੋ, ਤਾਂ career wise, intellectual point of View ਦੇ ਨਾਲ, ਸਕਾਲਰਲੀ ਪਰਸਪੈਕਟਿਵ ਦੇ ਨਾਲ ਤੁਸੀਂ ਉਸ ਤੋਂ ਅੱਗੇ ਨਹੀਂ ਵਧ ਸਕਦੇ। ਸੋ ਉੱਥੇ ਵੀ ਜਾਣਾ ਹੈ ਤੇ ਟਾਰਗੇਟ ਬਹੁਤ ਵੱਡੇ ਕਰਕੇ ਜਾਣੇ ਚਾਹੀਦੇ ਨੇ। ਬਾਹਰ ਜਾਣ ਦੇ ਮਨੋਰਥ ਨਾਲ, ਸੈਟਲ ਹੋਣ ਦੇ ਮਨੋਰਥ ਨਾਲੋਂ ਜ਼ਿਆਦਾ ਉੱਥੇ ਜਾ ਕੇ ਅਸੀਂ ਵੈਲਿਊ ਕੀ ਲੈਣੀ ਹੈ ਉਹ ਲੈਣੀ ਚਾਹੀਦੀ ਹੈ। ਐਂਡ ਸੈਕੰਡਲੀ, ਕੋਈ ਸਮਾਂ ਸੀਗਾ ਕਿ ਜਦੋਂ ਇੱਕ ਚਾਰਮ ਹੁੰਦਾ ਸੀਗਾ ਕਿ ਬਾਹਰ ਜਾਣਾ, ਸੈਟਲ ਹੋਣਾ ਔਖਾ ਲੱਗਦਾ ਸੀ ਤੇ ਅਸੀਂ ਬੜੇ ਟੇਢੇ ਰਸਤੇ ਵੀ ਲੱਭਦੇ ਹਾਂ। ਦੁਨੀਆ ਇੱਕ, ਵਰਲਡ ਇੱਕ ਗਲੋਬਲ ਵਿਲੇਜ ਬਣ ਗਿਆ, ਤੋ ਕੰਟਰੀਜ਼ ਤੁਹਾਨੂੰ ਐਜ਼ ਅ ਟੂਰਿਸਟ ਇਨਵਾਈਟ ਕਰਦੀਆਂ ਨੇ। ਸੋ ਤੁਸੀਂ ਕਿਤੇ ਇੱਥੇ ਵੀ ਆਪਣੇ ਪੂਰੇ ਰੁਜ਼ਗਾਰ ਇਸਟੈਬਲਿਸ਼ ਕਰ ਸਕਦੇ ਹੋ ਤੇ ਜੇ ਘੁੰਮਣਾ ਫਿਰਨਾ ਤੁਸੀਂ ਵੈਸੇ ਵੀ ਜਾ ਸਕਦੇ ਹੋ। ਸੋ ਬਾਹਰ ਸੈਟਲ ਹੋਣਾ ਹੀ ਇੱਕ ਸੈਟਲ ਹੋਣਾ ਜਾਂ ਪੂਰੇ ਇੱਥੋਂ ਜ਼ਮੀਨਾਂ ਵੇਚ ਕੇ ਹੀ ਬਿਲਕੁਲ ਸ਼ਿਫਟ ਹੋ ਜਾਣਾ ਹੀ ਕੋਈ ਇਕੱਲਾ ਰਾਹ ਨਹੀਂ ਹੈ ਬਾਹਰ ਜਾਣ ਦਾ।
ਡਾਕਟਰ ਸਾਹਿਬ, ਇੱਕ ਲਾਸਟ ਸਵਾਲ ਹੈ ਕਿ ਅੱਜ ਦੇ ਬੱਚੇ ਤੁਹਾਡੇ ਨਾਲ ਕਿਵੇਂ ਸੰਪਰਕ ਕਰਨ, ਜਿਹੜਾ ਇੰਟੈਲੀਜੈਂਸ, ਆਰਟੀਫੀਸ਼ੀਅਲ ਇੰਟੈਲੀਜੈਂਸ ਤੁਹਾਡੇ ਕੋਲ ਸਿੱਖਣਾ ਚਾਹਣਗੇ, ਉਹ ਤੁਹਾਡੇ ਨਾਲ ਕਿਸ ਤਰ੍ਹਾਂ ਸੰਪਰਕ ਕਰਨ, ਕਿਸ ਤਰ੍ਹਾਂ ਉਹ ਤੁਹਾਡੇ ਨਾਲ ਰਜਿਸਟਰ ਕਰਾਉਣ ਆਪਣੇ ਆਪ ਨੂੰ?
ਹਾਂਜੀ। ਹਾਂਜੀ, I think doctor Singh ਤੇ ਦੱਸ।
ਮੈਂ ਦੱਸ ਦਿੰਦਾ।
ਇਹਦੇ 'ਚ ਅਸੀਂ ਨਾ ਪੰਜਾਬ AI excellence programme run ਕਰਦੇ ਹਾਂ ਜੀ। ਪੰਜਾਬ AI excellence ਦੀ ਵੈਬਸਾਈਟ ਹੈ। ਉਹ ਜਦੋਂ ਮੇਰਾ ਨਾਮ ਹੀ ਗੂਗਲ ਤੇ ਸਰਚ ਮਾਰਨਗੇ, ਸੰਦੀਪ ਸਿੰਘ ਸੰਧਾ ਜਾਂ ਪੰਜਾਬ AI excellence search ਮਾਰਨਗੇ, ਪੰਜਾਬ AI excellence, ਤਾਂ ਵੈਬਸਾਈਟ ਸਾਡੀ ਗੂਗਲ ਤੇ ਆ ਜਾਂਦੀ ਹੈ। ਉਹਦੇ ਤੇ ਸਾਰੀਆਂ ਡਿਟੇਲਸ ਨੇ, ਕੋਰਸ ਰਜਿਸਟ੍ਰੇਸ਼ਨ ਕਿਵੇਂ ਹੁੰਦਾ, ਸਾਰਾ ਕੁਝ ਡਿਟੇਲਸ ਪਾਈਆਂ ਹੋਈਆਂ ਨੇ। ਕੋਰਸ ਦੀਆਂ ਰਿਕਾਰਡਿੰਗਸ ਵੀ ਅਵੇਲੇਬਲ ਨੇ, ਕੋਰਸ ਦੇ ਟਾਈਮਿੰਗਸ ਵੀ ਅਵੇਲੇਬਲ ਨੇ। ਅਸੀਂ ਬਹੁਤ ਸਾਰੇ ਲਾਈਵ ਇਵੈਂਟਸ ਵੀ ਕਰਦੇ ਹਾਂ, ਉਹ ਸਾਰਾ ਕੁਝ ਆਨਲਾਈਨ ਅਵੇਲੇਬਲ ਰਹਿੰਦਾ ਹੈ। ਹਰ ਹਫਤੇ ਕਲਾਸਿਸ ਵੀ ਬੱਚਿਆਂ ਦੀਆਂ ਚੱਲਦੀਆਂ ਨੇ, ਉਹਦੀਆਂ ਡਿਟੇਲਸ ਵੀ ਰਹਿੰਦੀਆਂ ਨੇ। ਤਾਂ ਕਾਫੀ ਅਪਡੇਟ ਰਹਿੰਦੀ ਹੈ ਟੀਮ, ਸਾਰਾ ਕੁਝ ਕੋਸ਼ਿਸ਼ ਕਰਦੀ ਹੈ ਕਿ ਬੱਚਿਆਂ ਤੱਕ ਇਨਫੋਰਮੇਸ਼ਨ ਪਹੁੰਚੇ। ਇਸ ਲਈ ਬੜੇ ਆਸਾਨ ਤਰੀਕੇ ਨਾਲ ਸਾਡਾ ਨਾਮ ਸਰਚ ਕਰ ਲੈਣ ਜਾਂ ਪੰਜਾਬ AI excellence search ਕਰ ਲੈਣ, ਉਹਨਾਂ ਨੂੰ ਇਹ ਇਨਫੋਰਮੇਸ਼ਨ ਮਿਲ ਜਾਏਗੀ ਜੀ। ਹਾਂਜੀ।